ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੰਗੂ ਧੌਣ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ, ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਤੀਜਾ ਸੂਆ ਗੱਭਣ ਮੋਹਰਾ ਮੱਝ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਡਾਕਟਰ ਭੀਮਾ ਜੀ, ਪਿੰਡ ਸੰਗੂ ਧੌਣ ਜੀ।
ਠੀਕ ਹੈ ਜੀ, ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ।
9463350331 ਜੀ।
94633।
50331 ਜੀ।
50331। ਇਹ ਮੱਝ ਆਪਣੇ ਘਰ ਦੀ ਹੈ ਬਾਈ?
ਹਾਂ, ਘਰ ਦੀ ਹੈ ਬਾਈ।
ਤੇ ਕਿੰਨਵਾਂ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਬਈ ਐਤਕੀਂ।
ਤੀਜੇ ਸੂਏ ਸੂਣਾ ਹੈ।
ਹਾਂਜੀ।
ਤੇ ਦੂਜੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲੇ ਨੇ?
ਇੱਕ ਦਿਨ ਦਾ 16 ਲੀਟਰ ਦੁੱਧ ਸੀ ਬਾਈ, 8 ਲੀਟਰ ਸੁਬਾਹ, 8 ਸ਼ਾਮ ਨੂੰ ਜੀ।
16 ਲੀਟਰ ਦੋਨਾਂ ਡੰਗਾਂ ਦਾ?
ਹਾਂਜੀ, ਸੁਬਾਹ ਸ਼ਾਮ ਦਾ।
ਠੀਕ ਆ। ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਇਹ ਮੋਹਰਾ ਨਸਲ ਦਾ ਹੀ ਲਾਇਆ ਬਾਈ।
ਚੰਗਾ ਸੀਮਨ ਲੱਗਿਆ ਮੋਹਰਾ?
ਹਾਂਜੀ।
ਠੀਕ ਆ।
ਮੋਹਰਾ ਨਸਲ ਹੀ ਹੈਗੀ ਆ, ਮੋਹਰਾ ਨਸਲ ਦਾ ਹੀ ਸੀਮਨ ਲਾਇਆ ਜੀ।
ਵਾਹ ਜੀ ਵਾਹ। ਲਓ ਵੀ ਸੱਜਣੋ, ਮੈਥੋਂ ਥੋੜਾ ਜਿਹਾ ਡਰਦੀ ਆ ਤੇ ਪਰ ਊਂ ਸੀਲ ਸਲੱਗ ਬਹੁਤ ਆ, ਤੁਹਾਨੂੰ ਹੱਥ ਮਾਰ ਕੇ ਦਿਖਾ ਦਿੰਨੇ ਆ। ਲਓ ਵੀ ਮਿੱਤਰੋ, ਮੈਥੋਂ ਥੋੜਾ ਜਿਹਾ ਘਬਰਾਉਂਦੀ ਆ, ਪਰ ਬਾਈ ਤੁਹਾਨੂੰ ਬਿਨਾਂ ਨਿਆਣੇ ਤੋਂ, ਬਿਨਾਂ ਬੱਚੇ ਤੋਂ, ਬਿਨਾਂ ਕਾਸੇ ਤੋਂ, ਉਹ ਵੇਖ ਲਓ ਹੱਥ ਮਾਰੀ ਜਾਂਦਾ। ਸੀਲ ਸਲੱਗ ਕਰਮਾਂ ਵਾਲੀ ਬਹੁਤ ਆ, ਕਿਉਂਕਿ ਅੱਜ ਕੱਲ ਛੱਪੜਾਂ ਤੇ ਪਸ਼ੂ ਛੱਡਦੇ ਨਹੀਂ ਤੇ ਇਸ ਕਰਕੇ ਨਾ ਪਸ਼ੂ ਥੋੜਾ ਜਿਹਾ ਓਪਰੇ ਬੰਦੇ ਤੋਂ ਡਰਦੇ ਆ ਤੇ ਕਈ ਨਹੀਂ ਵੀ ਡਰਦੇ। ਮੂੰਹ ਮੱਥਾ ਤੁਹਾਨੂੰ ਦਿਖਾਤਾ ਹੈ, ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ ਦੋਸਤੋ। ਲਓ ਵੀ ਸੱਜਣੋ, ਦੂਜੇ ਪਾਸੇ ਵੀ ਥਣ ਬਿਲਕੁਲ ਸੇਮ ਸਾਈਜ਼ ਦੇ ਆ। ਦੋਨਾਂ ਪਾਸਿਆਂ ਤੋਂ ਥਣ ਇੱਕੋ ਜਿਹੇ, ਚਾਰੇ ਚੁੰਡਾਂ ਤੇ ਲੱਗੇ ਆ ਤੇ ਇੱਕੋ ਜਿਹਾ ਸਾਈਜ਼ ਆ। ਮਿਲਕ ਵੇਨ ਵੀ ਚੰਗੀ ਆ, ਚੰਗਾ ਕੱਦ ਕਾਠ ਆ ਦੋਸਤੋ। ਤੇ ਤੋਰ ਕੇ ਤੁਹਾਨੂੰ ਇਹ ਦਿਖਾਵਾਂਗੇ, ਤੁਰਦੇ ਤੋਂ ਤੁਹਾਨੂੰ ਇਹਦੇ ਹਵਾਨੇ ਦੀ ਜੱਜਮੈਂਟ ਆ ਜਾਣੀ ਹੈ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਪੂਰੀ ਪੂਰੀ, ਕਿਉਂਕਿ ਮੈਥੋਂ ਇਹ ਥੋੜਾ ਜਿਹਾ ਡਰਦੀ ਸੀਗੀ ਤੇ ਬਾਈ ਤੋਂ ਬਣਵਾਈ ਆ। ਹਵਾਨਾ ਬਹੁਤ ਸਾਫ ਸੁਥਰਾ। ਅਗਲੇ ਨੰਬਰ ਤੇ ਕਰ ਲਾ ਜਮਾ।
ਹਾਂਜੀ ਬਾਈ ਜੀ, ਕੀ ਮੁੱਲ ਕੀਤਾ ਇਹਦਾ ਜੀ?
ਬਾਈ ਜੀ, ਮੁੱਲ 1,30,000 ਰੁਪਈਆ ਜੀ।
ਮਾਨਤਾਨ ਹੋ ਜਾਊਗਾ ਬਾਈ?
ਹਾਂ, ਮਾਨਤਾਨ ਕਰ ਦਾਂਗੇ ਜੀ।
ਲਓ ਵੀ ਸੱਜਣੋ, 1,30,000 ਮੁੱਲ ਆ, ਬਣਦਾ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਮੱਝ ਪਸੰਦ ਆ, ਤੀਜਾ ਸੂਆ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ ਤੇ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਪਾਤਾ ਬਾਈ ਦਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਸੰਗੂ ਧੌਣ, ਤੇ ਫੋਨ ਬਾਈ ਨੂੰ ਕਰ ਲਿਓ, ਸੌਦਾ ਤੁਹਾਡਾ ਹੋ ਜਾਣਾ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ ਦੋਸਤੋ, ਮੱਝ ਬਿਲਕੁਲ ਸਾਫ਼ ਸੁਥਰੀ ਆ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।